ਸੋ ਅੱਜ ਜਿਹੜਾ ਅ, ਲਾਲ ਬੱਤੀਆਂ ਜਾਂ ਫਿਰ ਜਿਹੜੀ ਲਾਈਟ ਵਾਲੇ ਜਿਹੜੇ ਅੱਜ ਨੇ, ਕੀ ਕਾਰਵਾਈਆਂ ਕੀਤੀਆਂ ਗਈਆਂ ਨੇ ਗੁਰਦਾਸਪੁਰ ਪੁਲਿਸ ਵੱਲੋਂ, ਜਿਹੜੇ ਲਗਾਤਾਰ ਜਿਹੜੀਆਂ ਹੋਟਰ ਮਾਰਦੀਆਂ ਹੋਈਆਂ ਜਾਂ ਫਿਰ ਗੱਡੀਆਂ ਆਉਂਦੀਆਂ ਨੇ, ਉਹਨਾਂ ਦੀ ਕੀ ਕਾਰਵਾਈ ਕੀਤੀ ਗਈ?
ਇਹ ਜੀ ਕੋਈ ਗਿਣ ਮਿੱਥ ਕੇ ਨਹੀਂ ਹੋਈ। ਵੈਸੇ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਨਾਕੇ ਲਾਈਦਾ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ, ਤੇ ਉਹ ਅਸੀਂ ਡਾਕਖਾਨਾ ਚੌਂਕ 'ਚ ਨਾਕਾ ਜਿਹੜਾ ਲਗਾਇਆ ਸੀ, ਉੱਥੇ ਇੰਨੇ ਚਿਰ ਨੂੰ ਇੱਕ ਸਾਇਰਨ ਮਾਰਦੀ ਹੋਈ ਗੱਡੀ ਜੇ ਰੋਡ ਤੋਂ ਆਈ ਹੈ, ਜਿਹਦੇ ਬਾਰੇ ਅਸੀਂ ਪੁੱਛ ਪੜਤਾਲ ਕੀਤਾ। ਉਹਦੇ ਵਿੱਚ ਕੋਈ ਆਫੀਸਰ ਨਹੀਂ ਸੀਗਾ ਤੇ ਉਹਨੇ ਰੈੱਡ ਲਾਈਟ ਲਾਈ ਸੀ, ਹੂਟਰ ਵੀ ਲਾਇਆ ਸੀ ਤੇ ਬਲੈਕ ਜਾਲੀਆਂ ਵੀ ਲਾਈਆਂ ਸੀ। ਅਸੀਂ ਉਹਦਾ ਜਿਹੜਾ ਹੈ ਉਹਨੂੰ ਬਾਉਂਡ ਕੀਤਾ ਤੇ ਉਹਦਾ ਚਲਾਨ ਕਰਕੇ ਉਹਨੂੰ
ਇੱਕ ਹੋਰ ਜਿਹੜੀ ਹੁਣ ਗੱਡੀ ਹੈ ਜਿਹਦੇ ਵਿੱਚ ਇਹ ਦੱਸ ਰਹੇ ਸੀ ਕਿ ਨਾਇਬ ਤਹਿਸੀਲਦਾਰ ਹੈ, ਇਹਨਾਂ ਦੀ ਜਿਹੜੀ ਲਾਈਟ ਲੱਗੀ ਸੀ, ਇਹਦੇ ਤੇ ਕੀ ਗੱਲ?
ਇਹਨਾਂ ਨੂੰ ਇਹਨਾਂ ਦਾ ਵੀ ਚਲਾਨ ਕੀਤਾ ਜੀ। ਇਹਨਾਂ ਨੂੰ ਅਲਾਊਡ ਨਹੀਂ ਹੈਗੀ ਨਾ ਬੱਤੀ ਤੇ ਲਾਲ ਬੱਤੀ ਜਿਹੜੀ ਹੈ ਨਹੀਂ ਅਲਾਊਡ ਹੈਗੀ ਸਾਇਰਨ।
ਮੈਸੇਜ ਕੀ ਹੈ ਤੁਹਾਡੇ ਵੱਲੋਂ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ?
ਅਸੀਂ ਤੇ ਮੈਸੇਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਦਿੰਦੇ ਆ ਵੀ ਆਪਣੇ ਦਾਇਰੇ 'ਚ ਰਹੋ, ਜਿੰਨੀ ਕਿਸੇ ਨੂੰ ਪਾਵਰ ਉਨੀ ਵਰਤੋ। ਅਹ ਜੇ ਨਹੀਂ ਅਲਾਊਡ ਹੈਗੀ ਲਾਲ ਬੱਤੀ ਤੇ ਕੀ ਲੋੜ ਆ ਲਾਉਣ ਦੀ?
ਵਿਨੋਦ ਕੁਮਾਰ ਮਹਿਤਾ, ਮੈਂ ਤਹਿਸੀਲਦਾਰ ਨੌਸ਼ਹਿਰਾ ਬੱਚਾ ਸਿੰਘ ਵੀਰ ਜੀ।
ਸਰ, ਇਹ ਜਿਸ ਤਰ੍ਹਾਂ ਲਾਈਟ ਦੇ ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਸਖਤ ਜਿਹੜੀਆਂ ਹਦਾਇਤਾਂ ਜਾਂ ਆਨਰੇਬਲ ਕੋਰਟ ਦੇ ਵੱਲੋਂ, ਕੀ ਅਲਾਉਡ ਹੈਗੀ ਹੈ ਜੀ?
ਹਾਂਜੀ ਸਰ।
ਲਾਈਟ ਅਲਾਉਡ ਹੈਗੀ ਹੈ ਸਰ?
ਹਾਂਜੀ ਸਰ, ਲਾਈਟ ਤਾਂ ਅਲਾਉਡ ਹੈਗੀ ਹੈ ਜੀ ਸਾਡੇ ਵੱਲੋਂ। ਮੈਕਸਿਮਮ ਸਾਡੇ ਤਹਿਸੀਲਦਾਰ ਐਕਟਿੰਗ ਜਸਟਾ ਕਰਨੀ ਜਿਹੜੇ ਨੇ ਉਹਨਾਂ ਲੱਗੇ ਹੋਏ ਸਰ। ਸਾਡਾ ਪਹਿਲਾਂ ਵੀ ਸਾਡੇ ਪਹਿਲਾਂ ਵੀ ਇੱਕ ਤਹਿਸੀਲਦਾਰ ਸਾਹਿਬ ਦਾ ਐਸਐਚਓ ਸਾਹਿਬ ਬਟਾਲਾ ਉੱਤੇ ਅਸੀਂ ਚੱਕਰ ਪਿਆ ਸੀ ਜੀ ਲਾਈਟ ਦੇ ਪਿੱਛੇ ਹੀ। ਤੇ ਸਰ ਅਸੀਂ ਉਹਦੇ ਵਿੱਚ ਇਹ ਵਿਸ਼ਾ ਵੀ ਉਠਾਇਆ ਸੀਗਾ ਵੀ ਕੀ ਇਹ ਅਲਾਉਡ ਹੈਗੀ ਜੇ ਸਾਨੂੰ ਨਹੀਂ। ਤੇ ਉਹਦੇ ਵਿੱਚ ਸਰ ਸਾਡੀ ਯੂਨੀਅਨ ਨੇ ਵੀ ਤਹਿਸੀਲਦਾਰ ਦੀ ਸੀ ਬ੍ਰਦਰ ਫੈਸਲਾ ਦਿੱਤਾ ਉਹਨਾਂ ਨੇ ਵੀ ਆਰਡਰ ਵੀ ਸਰ ਉਹਨਾਂ ਨੇ ਗਰੁੱਪ 'ਚ ਪਾਏ ਸੀ ਮੋਬਾਈਲ 'ਚ, ਜੋ ਮੇਰੇ ਕੋਲ ਹੁਣ ਨਹੀਂ ਹੈਗਾ ਮੌਕੇ।
ਆਰਡਰ ਕਿਹਨਾਂ ਵੱਲੋਂ ਕੀਤੇ ਗਏ?
ਸਰ, ਆਰਡਰ ਉਹ ਸਰਕਾਰ ਦੀ ਆਰਡਰ ਨੇ ਜਿਹੜੇ ਕਿ ਗਰੁੱਪ ਵਿੱਚ ਸਾਡੇ ਤਹਿਸੀਲਦਾਰ ਸਾਹਿਬਾਨਾਂ ਵੱਲੋਂ ਪਾਏ ਗਏ ਸੀ ਸਰ।
ਪੰਜਾਬ ਗਵਰਨਮੈਂਟ ਵੱਲੋਂ ਜਿਹੜੇ ਵੀਆਈਪੀ ਕਲਚਰ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਲਾਈਟ ਸੀਗੀਆਂ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਭਾਵੇਂ ਉਹ ਕੋਈ ਸੀਨੀਅਰ ਆਫੀਸਰਸ ਨੇ ਜਾਂ ਫਿਰ ਬਹੁਤ ਸਾਰੇ ਅਜਿਹੇ ਆਫੀਸਰ ਸੀ। ਇਹ ਕੋਈ ਅਜਿਹੀ ਕੋਈ ਕਾਪੀ ਹੈ ਤੁਹਾਡੇ ਕੋਲ ਇਸ ਆਰਡਰ ਦੀ?
ਨਹੀਂ ਸਰ, ਮੌਕੇ ਤੇ ਬ੍ਰਦਰ ਮੇਰੇ ਕੋਲ ਕੋਈ ਐਸੀ ਕਾਪੀ ਨਹੀਂ ਹੈਗੀ ਆ।